ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ ਆਹਣ, ਭਾਗ 49। ਹੁੰਮਸ ਵਧਣ ਕਰਕੇ ਘਰ ਤੱਕ ਆਉਂਦਿਆਂ ਦੇਵੇ ਦੇ ਸਾਰੇ ਕੱਪੜੇ ਮੁੜ੍ਹਕੇ ਨਾਲ ਭਿੱਜ ਗਏ। ਸੰਮਣ ਸਾਰੇ ਰਾਹ ਉਹਦੀ ਬਾਂਹ ਫੜ ਕੇ ਸਹਾਰਾ ਦੇਈ ਆਇਆ ਸੀ। ਬਰਾਂਡੇ 'ਚ ਆਉਂਦਿਆਂ ਹੀ ਉਹ ਮੰਜੇ ਉੱਤੇ ਡਿੱਗ ਪਿਆ। ਪੱਗ ਲਾਹ ਕੇ ਸਿਰ ਹੇਠਾਂ ਰੱਖ ਲਈ ਤੇ ਅੱਖਾਂ ਮੀਚ ਕੇ ਨਿਢਾਲ ਹੋ ਗਿਆ, ਬੋਲਿਆ ਨਹੀਂ ਗਿਆ। "ਮਲਕੀਤ ਕੁਰੇ, ਭਾਈ ਪਾਣੀ ਲਿਆਓ, ਦੇਵਾ ਸਿਉਂ ਅੱਜ ਬਾਹਲਾ ਥੱਕ ਗਿਆ ਲੱਗਦਾ।" ਸੰਮਣ ਦੀ ਆਵਾਜ਼ ਸੁਣ ਕੇ ਜਦੋਂ ਮਾਲਾ ਬਰਾਂਡੇ ਵਿੱਚੋਂ ਰਸੋਈ ਵੱਲ ਗਈ ਤਾਂ ਕੁੰਡੇ ਨਾਲ ਠੇਡਾ ਖਾ ਕੇ ਡਿੱਗਦੀ-ਡਿੱਗਦੀ ਬਚੀ। ਜਦੋਂ ਪਾਣੀ ਲਿਆਈ ਤਾਂ ਗਲਾਸ ਫੜ ਕੇ ਸੰਮਣ ਨੇ ਦੇਵੇ ਨੂੰ ਸਹਾਰਾ ਦੇ ਕੇ ਉਠਾਇਆ, ਪਰ ਉਹ ਉੱਠ ਕੇ ਬੈਠ ਨਹੀਂ ਸਕਿਆ। ਉਹਦੇ ਸਿਰ ਤੇ ਮੋਢਿਆਂ ਨੂੰ ਰਤਾ ਉਗਾਸ ਕੇ ਗਲਾਸ ਮੂੰਹ ਨੂੰ ਲਾਇਆ ਤਾਂ ਦੋ ਕੁ ਘੁੱਟਾਂ ਭਰ ਕੇ ਬੱਸ ਕਹਿੰਦਿਆਂ ਦੇਵੇ ਨੇ ਫੇਰ ਅੱਖਾਂ ਮੀਚ ਲਈਆਂ। "ਦੇਵਾ ਸਿਆਂ, ਤਕੜਾ ਹੋ, ਐਂ ਢੇਰੀ ਢਾਹਿਆਂ ਨਹੀਂ ਸਰਨਾ, ਹੁਣ ਹਿੰਮਤ ਨਾਲ ਹੀ ਸਭ ਸਾਰਨਾ ਪਊ।" ਗਲਾਸ ਹੇਠ ਰੱਖ ਕੇ ਜਦੋਂ ਸੰਮਣ ਮੁੜ ਬੁਲਾਉਣ ਦਾ ਯਤਨ ਕਰਨ ਲੱਗਿਆ ਤਾਂ ਉਹ ਉਵੇਂ ਅਹਿੱਲ ਪਿਆ ਰਿਹਾ। ਸਾਮਣੀ ਧੁੱਪ ਆਉਣ ਕਰਕੇ ਹੁੰਮਸ ਬਹੁਤ ਵਧ ਗਈ ਸੀ। ਸੰਮਣ ਉਹਨੂੰ ਉਠਾ ਕੇ ਮੰਜਾ ਬਰਾਂਡੇ ਦੇ ਹੋਰ ਅੰਦਰ ਖਿਸਕਾ ਦੇਣਾ ਚਾਹੁੰਦਾ ਸੀ, ਪਰ ਉਹ ਆਪ ਵੀ ਬਹੁਤ ਥੱਕ ਗਿਆ ਸੀ। ਜਦੋਂ ਕੁਝ ਨਹੀਂ ਸੁੱਝਿਆ ਤਾਂ ਘਬਰਾਹਟ ਹੋਈ। "ਭਾਈ ਮਲਕੀਤ ਕੁਰੇ, ਪੈਂਦਾਂ ਵੱਲਿਓਂ ਮੰਜਾ ਫੜ ਕੇ ਮਾੜਾ ਜਿਹਾ ਸਹਾਰਾ ਲਾ, ਛਾਵੇਂ ਕਰੀਏ, ਇੱਥੇ ਤਾਂ ਤਪਸ਼ ਬਹੁਤ ਐ।" ਮਾਲਾ ਤਾਂ ਆਪ ਪਿੱਪਲ ਦੇ ਸੁੱਕੇ ਪੱਤੇ ਵਾਂਗ ਹਿੱਲਦੀ ਫਿਰਦੀ ਸੀ, ਸਹਾਰਾ ਕੀ ਲਵਾਉਂਦੀ। ਫਿਰ ਵੀ ਦੋਹਾਂ ਨੇ ਹਿੰਮਤ ਕਰਕੇ ਖਿਸਕਾ ਕੇ ਮੰਜਾ ਬਰਾਂਡੇ ਦੇ ਪਿਛਲੇ ਸਿਰੇ ਕਰ ਦਿੱਤਾ, ਪਰ ਦੇਵੇ ਨੇ ਅੱਖਾਂ ਨਹੀਂ ਖੋਲ੍ਹੀਆਂ। "ਚੰਗਾ ਭਾਈ, ਮੈਥੋਂ ਵੀ ਹੁਣ ਬਹੁਤਾ ਚਿਰ ਅਟਕਿਆ ਨਹੀਂ ਜਾਣਾ। ਆਥਣੇ ਫੇਰ ਗੇੜਾ ਮਾਰੂੰ, ਉਦੋਂ ਤਾਈਂ ਇਹਦਾ ਧਿਆਨ ਰੱਖੀਂ। ਅੱਜ ਇਹਦਾ ਚਿੱਤ ਬਹੁਤਾ ਠੀਕ ਨਹੀਂ ਲੱਗਦਾ।" ਪਰ ਮਾਲਾ ਨੇ ਕੋਈ ਉੱਤਰ ਨਹੀਂ ਦਿੱਤਾ। ਸੰਮਣ "ਹੇ ਵਾਹਿਗੁਰੂ ਸੁੱਖ ਰੱਖੀਂ, ਬਖ਼ਸ਼ੀਂ ਸੱਚਿਆ ਪਾਤਸ਼ਾਹ" ਲੰਬੇ ਹੌਂਕਿਆਂ ਵਾਂਗ ਬੋਲਦਾ ਗਲੀ 'ਚ ਆ ਗਿਆ। ਮੇਜਰ ਸਾਹਬ ਦਾ ਹੁਕਮ ਸੀ ਕਿ 7 ਦਿਨਾਂ 'ਚ ਲੋਕ ਖੇਤ ਵਾਹ ਬੀਜ ਲੈਣ। ਇਸ ਕਾਰਨ ਮਗਰੋਂ ਪਿੰਡ ਵਿੱਚ ਇੱਕ ਵਾਰ ਫੇਰ ਸੰਘਣੀ ਚੁੱਪ ਛਾ ਗਈ ਸੀ। ਕਿਸੇ ਘਰ ਅੰਦਰੋਂ ਵੀ ਕੋਈ ਉੱਚੀ ਆਵਾਜ਼ ਸੁਣਾਈ ਨਹੀਂ ਸੀ ਦਿੰਦੀ। ਕੱਲੀ ਤਾਜੋ ਦੇ ਵੈਣ ਅੱਧੇ ਪਿੰਡ ਵਿੱਚ ਜ਼ਰੂਰ ਸੁਣਦੇ ਸਨ। ਜਦੋਂ ਦੀ ਉਹਦੇ ਸਹੁਰੇ ਦੀ ਮੌਤ ਹੋਈ ਸੀ, ਉਹ ਕਿਸੇ ਵੇਲੇ ਵੀ ਵੂੰ-ਵੂੰ ਕਰਦੀ, ਕਦੇ ਚੀਕਾਂ ਮਾਰਨ ਲੱਗ ਪੈਂਦੀ, ਕਦੇ ਵੈਣ ਪਾਉਣ ਲੱਗ ਜਾਂਦੀ। ਆਂਢੀ-ਗੁਆਂਢੀ ਸਭ ਦੁਖੀ ਸਨ, ਪਰ ਜਿਹੜੀ ਰੱਬੋਂ ਹੀ ਮਾਰੀ ਹੋਈ ਸੀ, ਉਹਨੂੰ ਕੋਈ ਕੀ ਕਹੇ। ਫਿਰ ਵੀ ਕਈ ਬੜਬੋਲੀਆਂ ਉਹਨੂੰ ਗਾਲ੍ਹਾਂ ਕੱਢਦੀਆਂ ਰਹਿੰਦੀਆਂ, ਕਈ ਹੌਂਕੇ ਲੈਂਦੀਆਂ, ਹੱਥ ਜੋੜਦੀਆਂ, ਅਰਦਾਸਾਂ ਕਰਦੀਆਂ ਕਿ ਉਹਨੂੰ ਰੱਬ ਉਹਦੇ ਸਹੁਰੇ ਕੋਲ ਹੀ ਪਹੁੰਚਾ ਦੇਵੇ, ਇਸ ਨਰਕ ਤੋਂ ਤਾਂ ਛੁਟਕਾਰਾ ਮਿਲ ਜੇ। ਕੁਝ ਅਜਿਹੀਆਂ ਵੀ ਸਨ ਜਿਹੜੀਆਂ ਉਹਨੂੰ ਡੈਣ, ਕਚੀਲ, ਬੱਚੇ ਖਾਣੀ ਵੀ ਕਹਿ ਦਿੰਦੀਆਂ, ਜਿਹਨੇ ਆਪਣੇ ਖਸਮ ਸਮੇਤ 7-8 ਵਰ੍ਹਿਆਂ ਵਿੱਚ ਸਾਰਾ ਟੱਬਰ ਖਾ ਲਿਆ ਸੀ।
ਮੇਜਰ ਦੀ ਦਿੱਤੀ ਹਦਾਇਤ ਮੁਤਾਬਕ ਸਾਰੇ ਪਿੰਡ ਨੂੰ ਚਿੰਤਾ ਸੀ ਕਿ 7 ਦਿਨਾਂ ਵਿੱਚ ਫ਼ਸਲਾਂ ਕਿੰਜ ਬੀਜੀਆਂ ਜਾਣਗੀਆਂ। ਇਸੇ ਚਿੰਤਾ ਕਰਕੇ ਬਹੁਤੇ ਘਰਾਂ ਦੇ ਬੰਦਿਆਂ ਨੇ ਘਰੇ ਆਉਂਦਿਆਂ ਹੀ ਬਲਦ ਖੇਤਾਂ ਨੂੰ ਤੋਰ ਲਏ ਸਨ। ਬੱਦਲ-ਚਾਲ ਅਜੇ ਵੀ ਜਾਰੀ ਸੀ, ਪਰ ਉਹ ਮੀਂਹ ਵਾਲੇ ਬੱਦਲ ਨਹੀਂ ਸਨ। ਹਵਾ ਤੇਜ਼, ਰਤਾ ਤੇਜ਼ ਹੁੰਦੀ ਤਾਂ ਖਿੰਡ ਜਾਂਦੀ। ਜਦੋਂ ਤਪਦਾ ਸੂਰਜ ਲਿਸ਼ਕਦਾ ਤਾਂ ਸਰੀਰ ਚੰਗਾੜੇ ਨਿਕਲਣ ਲੱਗ ਪੈਂਦੇ। ਰੁੱਤਾਂ ਦੇ ਗੇੜ ਤਾਂ ਹਲਟ ਦੀਆਂ ਟਿੰਡਾਂ ਵਾਂਗ ਚੱਲਦੇ ਸਨ। ਇਹਨਾਂ ਨੂੰ ਕੌਣ ਰੋਕ ਸਕਦਾ ਸੀ? ਰੁੱਤ ਕੋਈ ਹੋਵੇ, ਕੰਮ ਕੀਤੇ ਬਿਨਾਂ ਤਾਂ ਸਰਦਾ ਨਹੀਂ ਸੀ। ਜਿਨ੍ਹਾਂ ਦੇ ਖੇਤ ਅਜੇ ਬੱਤਰ ਨਹੀਂ ਸਨ ਆਏ, ਉਹਨਾਂ ਨੂੰ ਵੀ ਵਾਹੁਣੇ ਪੈਣੇ ਸਨ। ਜੇ ਦੋ-ਤਿੰਨ ਦਿਨ ਮੀਂਹ ਨਾ ਪਵੇ ਤਾਂ ਧਰਤੀ ਆਠਰ ਜਾਣੀ ਸੀ। ਫੇਰ ਸੁਹਾਗਾ ਮਾਰ ਕੇ ਬਿਜਾਈ 4 ਦਿਨ ਠਹਿਰ ਕੇ ਵੀ ਕੀਤੀ ਜਾ ਸਕਦੀ ਸੀ। ਇਸੇ ਕਰਕੇ ਬਹੁਤੇ ਹਾਲੀ ਦੁਪਹਿਰ ਤੋਂ ਪਹਿਲਾਂ ਹੀ ਖੇਤੀਂ ਜਾ ਪਹੁੰਚੇ। ਆਥਣ ਤੱਕ ਜਿੰਨੀ ਵੀ ਵਾਹੀ ਗਈ, ਵਾਹ ਲਈ ਤੇ ਆਸ ਨਿਰਾਸ਼ ਦੀ ਦੁਬਿਧਾ ਵਿੱਚ ਗਰੈਸੇ ਥੱਕੇ-ਹਾਰੇ ਆਥਣੇ ਘਰਾਂ ਨੂੰ ਮੁੜ ਆਏ। ਦਿਨ ਭਰ ਦੇ ਥਕੇਵੇਂ ਮੁੜ੍ਹਕੇ ਤੇ ਨਿਢਾਲ ਹੋਏ ਮਨਾਂ ਕਾਰਨ ਕਿਸੇ ਦਾ ਬੋਲ ਨਹੀਂ ਸੀ ਨਿਕਲਦਾ। ਜੇ ਕਿਸੇ ਤੋਂ ਕੁਝ ਪੁੱਛਦੇ ਵੀ ਤਾਂ ਅੱਗੋਂ ਖਿਝੀ ਅੱਕੀ ਆਵਾਜ਼ 'ਚ ਉਹ ਉੱਤਰ ਵੀ ਕੋਈ ਦਿੰਦਾ, ਉਹ ਸਿੱਧਾ ਨਹੀਂ ਸੀ ਹੁੰਦਾ। ਅਗਲੇ ਦਿਨ ਵੀ ਪਹਿਰ ਦੇ ਤੜਕੇ ਲੋਕਾਂ ਨੇ ਹਲ ਜੋੜ ਲਏ। ਤੀਜੇ ਪਹਿਰ ਤੱਕ ਜਿੰਨੀ ਵੀ ਵਾਹੀ ਗਈ, ਵਾਹ ਲਈ ਤੇ ਦਿਨ ਛਿਪਣ ਤੋਂ ਪਹਿਲਾਂ ਘਰਾਂ ਨੂੰ ਮੁੜ ਆਏ। ਪਰ ਉਦਾਸੀ ਨਾਲ ਸਭ ਦੇ ਚਿਹਰੇ ਗਹਿਨੇ ਹੋਏ ਸਨ। "ਦੀਨ ਦੁਨੀਆ ਦਾ ਮਾਲਕਾ, ਇੱਕ ਪਲ ਦਰਸ ਦਿਖਾ, ਇੱਕ ਪਲ ਦਰਸ ਦਿਖਾ।" ਠਾਕਰੇ ਫੌਜੀ ਦੇ ਬੋਲ ਅੰਮ੍ਰਿਤ ਵੇਲੇ ਸਾਰੇ ਪਿੰਡ ਨੂੰ ਬੇਚੈਨ ਕਰ ਦਿੰਦੇ। ਲੋਕ ਜਾਗ ਪੈਂਦੇ, ਪਰ ਉੱਠ ਕੇ ਬਾਹਰ ਜਾਣ ਦੀ ਹਿੰਮਤ ਨਹੀਂ ਸੀ ਪੈਂਦੀ। ਮੀਂਹ ਪੈਣ ਮਗਰੋਂ ਰਾਤ ਨੂੰ ਸਿੱਲ੍ਹੀ ਹਵਾ ਨਾਲ ਹੱਡ-ਗੋਡੇ ਨਿਸੁੱਤੇ ਹੋ ਜਾਂਦੇ। ਸਰੀਰ ਸਿਥਲ ਹੋਣ ਕਾਰਨ ਦਿਨ ਚੜ੍ਹਦੇ ਤੱਕ ਉੱਠਿਆ ਨਹੀਂ ਸੀ ਜਾਂਦਾ। ਜਦੋਂ ਲੋਅ ਪਾਟਦੀ ਤਾਂ ਜਵਾਨ ਮੁੰਡੇ ਤਾਂ ਹਲ ਜੋੜ ਲੈਂਦੇ, ਪਰ ਬੁੱਢੇ ਠੇਰੇ ਮੰਜਿਆਂ 'ਤੇ ਪਲਸੱਟੇ ਮਾਰਦੇ "ਹੇ ਵਾਹਿਗੁਰੂ, ਹੇ ਦਾਤਿਆ, ਹੇ ਸੱਚਿਆ ਪਾਤਸ਼ਾਹ" ਕਹਿ ਕੇ ਹਉਕੇ ਭਰਦੇ ਰਹਿੰਦੇ। ਉਂਜ ਉਹਨਾਂ ਦੀ ਆਵਾਜ਼ ਘਰ ਦੇ ਵਿਹੜੇ ਤੋਂ ਬਾਹਰ ਨਹੀਂ ਸੀ ਸੁਣਦੀ। ਨੂੰਹਾਂ, ਧੀਆਂ ਤੇ ਵਡੇਰੀ ਉਮਰ ਦੀਆਂ ਤੀਵੀਆਂ ਲੰਬੇ ਸਾਹ ਲੈਂਦਿਆਂ ਜਿਵੇਂ ਸੁਣਦੀਆਂ ਹੀ ਨਹੀਂ ਸਨ। ਉਹ ਅਜਿਹੇ ਹਉਕੇ ਸੁਣ-ਸੁਣ ਕੇ ਅੱਕ ਚੁੱਕੀਆਂ ਸਨ। ਕਈ ਤਾਂ ਇਹਨਾਂ ਹਉਕਿਆਂ ਤੋਂ ਬੇਜ਼ਾਰ ਬੁਰਾ-ਭਲਾ ਵੀ ਬੋਲਦੀਆਂ ਫਿਰਦੀਆਂ, ਗੁੱਸਾ ਨਿਆਣਿਆਂ 'ਤੇ ਕੱਢਦੀਆਂ। ਪਹਿਲੇ ਮੀਂਹ ਤੋਂ ਮਗਰੋਂ ਕਈ ਦਿਨ ਪਿੰਡ ਵਿੱਚ ਕੋਈ ਸਿਪਾਹੀ ਜਾਂ ਫੌਜੀ ਨਹੀਂ ਸੀ ਆਇਆ। ਲੋਕ ਜਦੋਂ ਖੇਤਾਂ ਨੂੰ ਜਾਂਦੇ, ਦੂਰੋਂ ਡੇਰੇ ਜਾਂ ਫੌਜੀਆਂ ਦੇ ਟੈਂਟਾਂ ਵੱਲ ਨਿਗਾਹ ਮਾਰਦੇ ਤਾਂ ਬਾਹਰ ਕੋਈ ਨਹੀਂ ਸੀ ਦਿਸਦਾ। ਡੇਰੇ ਵਿੱਚ ਪਿਛਲੇ ਪਾਸੇ ਤਿੰਨ-ਚਾਰ ਘੋੜੇ ਤੇ ਫੌਜੀਆਂ ਦੇ ਟੈਂਟਾਂ ਕੋਲ ਇੱਕ ਲੰਡੀ ਜਿਹੀ ਜੀਪ ਤੇ ਛੋਟਾ ਟਰੱਕ ਹੀ ਦਿਸਦਾ, ਜਿਹੜਾ ਮੀਂਹ ਨਾਲ ਭਿੱਜ ਕੇ ਬੰਦਿਆਂ ਵਾਂਗ ਹੀ ਨਿਸੱਤਾ ਹੋ ਗਿਆ ਲੱਗਦਾ ਸੀ।
ਪਿੰਡ ਵਿੱਚ ਕੋਈ ਰੌਲਾ-ਰੱਪਾ ਨਹੀਂ ਸੀ ਸੁਣਦਾ। ਲੋਕ ਸੁੰਨੇ-ਸੁੰਨੇ ਤੁਰੇ ਫਿਰਦੇ ਸਨ। ਕੋਈ ਇੱਕ ਦੂਜੇ ਨਾਲ ਗੱਲ ਨਹੀਂ ਸੀ ਕਰਦਾ। ਹਾਲੀ ਜਦੋਂ ਬੱਤਰ ਆਏ ਖੇਤ ਵਾਹੁਣ ਜਾਂਦੇ, ਜਿਨ੍ਹਾਂ ਦੀਆਂ ਜ਼ਮੀਨਾਂ ਸੂਇਓਂ ਪਾਰ ਸਨ, ਤਾਂ ਡੇਰੇ 'ਤੇ ਫੌਜੀ ਟੈਂਟਾਂ ਕੋਲੋਂ ਰਾਹ 'ਚ ਲੰਘਦੇ, ਉੱਧਰ ਕੌੜ ਕੇ ਝਾਕਦੇ, ਬਲਦਾਂ ਨੂੰ ਗਾਲ੍ਹਾਂ ਦੇ ਕੇ ਗੁੱਸਾ ਕੱਢਦੇ। "ਓ ਥੋਨੂੰ ਕਸਾਈ ਲੈਣ ਕੰਜਰੋ, ਸਿੱਧੇ ਰਾਹ ਤਾਂ ਤੁਰੋ, ਕੀ ਜ਼ਰੂਰ ਪੁਰਾਣੀਆਂ ਨਾਲ ਪੁੜਿਆਂ ਦੇ ਹੱਡ ਭੰਨਾਉਣੇ ਐ? ਪੈਰ ਤਾਂ ਗਾਹਾਂ ਪੁੱਟੋ, ਕੀ ਤੁਸੀਂ ਵੀ ਉਹੋ ਕਰਾਉਣੀ ਐ ਕਿ ਜਿਹੜੀ ਪਿੰਡ ਨਾਲ ਹੋਈ ਐ? ਤੁਰੋ, ਤੁਰੋ ਗਾਹਾਂ ਪਤੰਦਰੋ, ਗੋਲੀ ਤਾਂ ਨਹੀਂ ਵੱਜੀ? ਜੇ ਵੱਜੂ ਵੀ ਤਾਂ ਕੀ ਏ, ਕੰਮ ਕੀਤੇ ਬਿਨਾਂ ਤਾਂ ਫਿਰ ਵੀ ਨਹੀਂ ਸਰਨਾ। ਜੇ ਵੱਜੇਗੀ ਨਾ ਤਾਂ ਵੱਢਾਂਗੇ ਕਿੱਥੋਂ? ਜੇ ਬੀਜਾਂਗੇ ਨਹੀਂ ਤਾਂ ਵੱਢਾਂਗੇ ਕਿੱਥੋਂ?" ਕੋਈ ਦੂਜਾ ਪਿੱਛੇ ਆਉਂਦਾ, ਉਹਦਾ ਅਧੂਰਾ ਵਾਕ ਪੂਰਾ ਕਰਦਾ, "ਬੀਜਿਆ ਤਾਂ ਬਥੇਰਾ ਚੰਗਾ ਸੀ, ਪਰ ਵੱਢਣ ਵਾਲੇ ਕੋਈ ਕਸੀਰ ਵੀ ਨਹੀਂ ਥਿਆਇਆ। ਫਿਰ ਬੀਜਣ ਵੱਢਣ ਦਾ ਕੀ ਮੇਲ? ਮੇਲ ਹੋਵੇ ਚਾਹੇ ਨਾ, ਪਰ ਬੀਜਣਾ ਤਾਂ ਪਊ ਕਿ ਨਹੀਂ? ਜੇ ਐਂ ਹੱਥ 'ਤੇ ਹੱਥ ਧਰੀ ਬੈਠੇ ਰਹੇ ਤਾਂ ਫਿਰ ਕਿਹੜਾ ਜਮਦੂਤ ਖਹਿੜਾ ਛੱਡ ਦੇਣਗੇ? ਉਹਨਾਂ ਨੇ ਤਾਂ ਆਪਦਾ ਕੰਮ ਕਰਨਾ, ਆਪਾਂ ਆਪਦਾ ਕਰੀਏ, ਦੇਖੀਏ ਕੌਣ ਜਿੱਤੇ, ਕੌਣ ਹਾਰੇ।" ਪਹਿਲਾਂ ਗੁੱਝੀ ਟੋਕ ਕਰਦਾ। ਪਤਾ ਨਹੀਂ ਡੇਰੇ ਵਾਲੇ ਪੁਲਸੀਆਂ ਤੇ ਟੈਂਟਾਂ ਵਿੱਚ ਦੜਕੇ ਬੈਠੇ, ਪਰ ਫੌਜੀਆਂ ਨੂੰ ਉਹਨਾਂ ਦੀਆਂ ਇਹ ਗੁੱਝੀਆਂ ਸੁਣਦੀਆਂ ਵੀ ਸਨ ਕਿ ਨਹੀਂ। ਜੇ ਸੁਣਦੀਆਂ ਸੀ ਤਾਂ ਸਮਝ ਵੀ ਆਉਂਦੀ ਸੀ ਕਿ ਨਹੀਂ, ਪਰ ਹਾਲੀ ਆਪਣਾ ਗੁੱਭ-ਗੁਭਾਟ ਜ਼ਰੂਰ ਕੱਢ ਲੈਂਦੇ। ਜਿੱਤ-ਹਾਰ ਦੀ ਖੇਡ ਤਾਂ ਚੱਲਦੀ ਰਹੀ, ਪਰ ਅਜੇ ਅੱਧੇ ਖੇਤ ਵੀ ਨਹੀਂ ਸੀ ਵਾਹੇ ਗਏ ਕਿ ਐਨ ਪਹਿਰ ਦੇ ਤੜਕੇ ਦੱਖਣ ਵੱਲੋਂ ਕਾਲੀਆਂ ਘਟਾਵਾਂ ਹਨੇਰੀ ਵਾਂਗ ਆਈਆਂ ਤੇ ਦਿਨ ਚੜ੍ਹਦੇ ਤਾਈਂ ਪਿੰਡ ਦੀਆਂ ਗਲੀਆਂ, ਘਰਾਂ ਦੇ ਵਿਹੜੇ ਤੇ ਛੱਤਾਂ ਉੱਤੇ ਵੀ ਜਲ-ਥਲ ਹੋ ਗਈ। ਗਲੀਆਂ ਵਿੱਚੋਂ ਵਗਦਾ ਗੰਧਲਾ ਪਾਣੀ ਡੇਰੇ ਦੇ ਨੇੜੇ ਜਾ ਕੇ ਦਰਿਆ ਬਣ ਗਿਆ। ਮੀਂਹ ਨੇ ਮੁੜ ਸਾਰੇ ਪਿੰਡ ਦੀਆਂ ਪੁਰਾਣੀਆਂ ਕੰਧਾਂ ਦੇ ਲਿਓ ਡੇਗਣੇ ਸ਼ੁਰੂ ਕਰ ਦਿੱਤੇ। ਪਸ਼ੂਆਂ ਵਾਲੇ ਛੱਤੜੇ, ਬਾਹਰਲੇ ਵਲਗਣ ਦੀਆਂ 3.5-4 ਹੱਥ ਉੱਚੀਆਂ ਕੰਧਾਂ, ਜਿੱਥੋਂ ਪਹਿਲਾਂ ਹੀ ਮੀਂਹ ਨਾਲ ਖੁਰੀਆਂ ਹੋਈਆਂ ਸਨ, ਉਹ ਡਿੱਗਣ ਲੱਗ ਪਈਆਂ। ਡਿੱਗਦੀਆਂ ਕੰਧਾਂ ਦੀ ਧਮਕਾਰ ਨਾਲ ਸਭ ਦੇ ਦਿਲ ਦਹਿਲ ਜਾਂਦੇ। ਸਿਆਣੀਆਂ ਬੁੱਢੀਆਂ ਆਪੋ-ਆਪਣੇ ਢੰਗ ਨਾਲ ਇਸ ਕਹਿਰ ਨੂੰ ਪੁਰਾਣੇ ਵੇਲਿਆਂ ਨਾਲ ਮਿਲਾ ਕੇ ਜਿਵੇਂ ਸਦੀਆਂ ਦੇ ਪਾੜੇ ਮੇਲ ਦਿੰਦੀਆਂ। ਮੇਰੀ ਮਾਂ ਦੱਸਦੀ ਹੁੰਦੀ, ਉਹਦੀ ਸੁਰਤ ਤੋਂ ਪਹਿਲਾਂ ਇਹੋ ਜਿਹੀ ਪਰਲੋ ਆਈ ਸੀ, ਜਦੋਂ ਪਿੰਡਾਂ ਦੇ ਪਿੰਡ ਰੁੜ੍ਹ ਗਏ ਸੀ। ਪਿੰਡ ਰੁੜ੍ਹੇ ਤਾਂ ਫੇਰ ਵਸ ਗਏ, ਪਰ ਜਦੋਂ ਛਪੰਜੇ ਦਾ ਕਾਲ ਪਿਆ ਸੀ, ਉਦੋਂ ਪਸ਼ੂਆਂ ਨੇ ਭੂੰਡ ਟਿੱਟਣਾਂ ਖਾਧੀਆਂ ਸੀ। ਲੋਕਾਂ ਨੇ ਦਰੱਖਤਾਂ ਦੀ ਬਿਲਕ ਲਾ-ਲਾ ਖਾਧੀ ਸੀ। ਮਰੇ ਪਸ਼ੂ ਕੋਈ ਚੁੱਕਣ ਆਲਾ ਨਹੀਂ ਸੀ ਬਚਿਆ। ਨਿੱਕੇ ਨਿਆਣੇ ਤੇ ਬੁੱਢੇ ਠੇਰੇ ਸਭ ਭੁੱਖ ਦੋਖੇ ਹੀ ਤੁਰ ਗਏ ਸੀ। ਮੇਰੀ ਨਾਨੀ ਉਦੋਂ 4 ਕੁ ਵਰ੍ਹਿਆਂ ਦੀ ਸੀ।
ਉਹਦੇ ਦੋ ਭਰਾ ਤੇ ਇੱਕ ਭੈਣ ਉਸੇ ਕਾਲ ਨੇ ਖਾ ਲਏ ਸੀ। ਕੀ ਕਰੇ ਬੰਦਾ, ਬੱਸ ਰੋਣ-ਧੋਣ ਹੀ ਪੱਲੇ ਰਹਿ ਜਾਂਦਾ ਏ। ਇਹ ਤਾਂ ਉਹਦੀਆਂ ਉਹ ਜਾਣੇ, ਲੀਲੀ ਛਤਰੀ ਆਲਾ ਭਾਈ। ਆਹੋ, ਤਾਂ ਹੀ ਆਹ ਨਿਹੰਗ ਸਿਉਂ ਗਲਾਸਾਂ ਨੂੰ ਛਪੰਜਾ ਕਹਿਣ ਲੱਗ ਪਏ ਸੀ। ਛੰਨੇ ਕੌਲੇ ਤਾਂ ਮਾੜਾ ਮੋਟਾ ਪਾਣੀ ਛਲਕੂ, ਐਂ ਤਾਂ ਨਹੀਂ ਬਾਈ ਗਲਾਸ ਵਾਂਗੂੰ ਟੇਢਾ ਹੋ ਕੇ ਤਿੱਪ ਵੀ ਨਾ ਵੱਜੇ। ਇਹ ਕਹਾਣੀ ਲੋਕ ਸਦੀਆਂ ਤੋਂ ਦੁਹਰਾਉਂਦੇ ਆਏ ਸਨ। ਪੰਜਾਬ ਸਦੀਆਂ ਤੋਂ ਪੱਛਮ ਵੱਲੋਂ ਆਏ ਪਚਾਦਿਆਂ ਨੇ ਜਿਵੇਂ ਦਰੜਿਆ ਸੀ, ਉਵੇਂ ਵੱਖਰਾ ਇਤਿਹਾਸ ਸੀ ਜਿਹੜਾ ਲੋਕਾਂ ਦੀ ਹਰ ਪੀੜ੍ਹੀ ਦੁਹਰਾਉਂਦੀ ਆਈ ਸੀ। ਪਰ ਫਿਰ ਵੀ ਲੋਕ ਜਿਉਂਦੇ ਸਨ, ਜਿਵੇਂ ਉਹ ਅਜਿਹੇ ਕਸ਼ਟ ਭੋਗਣ ਲਈ ਹੀ ਜੰਮਦੇ ਤੇ ਭੋਗਦੇ ਹੀ ਤੁਰ ਜਾਂਦੇ ਸੀ। ਕੌਣ ਜਾਣੇ ਕਿ ਇਹ ਕੁਦਰਤ ਦੀ ਖੇਡ ਸੀ ਜਾਂ ਪਿਛਲੇ ਜਨਮਾਂ ਦੇ ਕਰਮ। ਨਾ ਕਿਸੇ ਨੇ ਪਿਛਲਾ ਜਨਮ ਦੇਖਿਆ ਭੋਗਿਆ ਸੀ ਤੇ ਨਾ ਹੀ ਕਿਸੇ ਸਦਾ ਲਈ ਤੁਰ ਗਏ ਨੇ ਕਦੇ ਆ ਕੇ ਦੱਸਿਆ ਸੀ ਕਿ ਉਹਦਾ ਅਗਲਾ ਜਨਮ ਕਿਵੇਂ ਬੀਤ ਰਿਹਾ ਸੀ। ਪੀੜ੍ਹੀ ਦਰ ਪੀੜ੍ਹੀ ਇੰਜ ਲੋਕ ਦੁੱਖ ਕਸ਼ਟ ਭੋਗਦੇ ਆਉਂਦੇ ਜਾਂਦੇ ਰਹੇ, ਪਰ ਉਸ ਦਾਤੇ ਦੇ ਭਾਣੇ ਦਾ, ਬੰਦੇ ਦੇ ਅਗਲੇ ਪਿਛਲੇ ਕਰਮਾਂ ਦਾ ਭੇਤ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਸੀ ਲੱਗਿਆ ਕਿਸੇ ਭੇਤ ਬਾਰੇ। ਉਸ ਦਿਨ ਪ੍ਰਤਾਪਾ, ਊਰਾ ਤੇ ਦਮਨ ਮੀਂਹ ਵਿੱਚ ਹੀ ਦਰਵਾਜ਼ੇ ਦੀ ਥੜ੍ਹੀ 'ਤੇ ਪਏ ਗਿਆਨ ਗੋਸ਼ਟ ਕਰੀ ਗਏ ਸਨ, ਪਰ ਭੇਤ ਦਾ ਭੇਤ ਸੀ। ਉਹ ਵਿਚਾਰੇ ਕੀ ਸਮਝਣ ਕਿ ਇਹ ਸੰਸਾਰ ਕਿਸ ਨੇ ਕਿਉਂ ਬਣਾਇਆ ਸੀ, ਜਿੱਥੇ ਜੰਮਣ ਤੋਂ ਲੈ ਕੇ ਆਖਰੀ ਸਾਹ ਵੀ ਕਿਸੇ ਨੂੰ ਸੁੱਖ ਦਾ ਨਾ ਆ ਸਕੇ। ਬੱਸ ਬੇਸ਼ਰਮੀ 'ਚ ਐਵੇਂ ਕਦੇ-ਕਦੇ ਹੱਸਦੇ ਰਹਿੰਦੇ ਸੀ। ਕਿਉਂ ਦਮਣਾ, ਇਹ ਨਰਕ ਸਵਰਗ ਕਿਸੇ ਹੋਰ ਥਾਂ ਏ, ਜਿਹੜੇ ਆਪਾਂ ਨੂੰ ਕਦੇ ਨਾ ਧਰਤੀ 'ਤੇ ਦਿਸੇ ਐ ਤੇ ਨਾ ਹੀ ਹੋਰ ਕਿਧਰੇ ਸੁਣੇ ਦੇਖੇ ਐ। ਫਿਰ ਹੋਏ ਕਿੱਥੇ? ਤੇਰਾ ਮਤਾ ਕੀ ਕਹਿੰਦਾ ਏ? ਦਮਨ ਨੂੰ ਅੱਧੀ ਗੱਲ ਸਮਝ ਆ ਗਈ ਸੀ। ਉਹਨੇ ਤੌੜਾ ਝਾੜਦਿਆਂ ਕਿਹਾ, "ਊਂ ਦੇਖਿਆ ਤਾਂ ਸਭ ਕੁਝ ਇੱਥੇ ਹੀ ਐ। ਕਈ ਇਸੇ ਕਰਕੇ ਕਹਿੰਦੇ ਐ ਨਾ, ਆਹ ਜਹਾਨ ਮਿੱਠਾ, ਅਗਲਾ ਕੀਹਨੇ ਡਿੱਠਾ। ਪਰ ਦੂਜੇ ਪਾਸੇ ਦੇਖੀਏ ਤਾਂ ਮਿੱਠਾ ਤਾਂ ਕਿਸੇ ਪਾਸਿਓਂ ਦਿਸਦਾ ਹੀ ਨਹੀਂ, ਸਾਰੇ ਪਾਸਿਓਂ ਕੌੜਾ ਹੀ ਕੌੜਾ। ਬਾਕੀ ਤੂੰ ਦੱਸ ਦੇ।" ਕੌੜਾ ਤਾਂ ਹੈ ਈ, ਪਰ ਮਿੱਠਾ ਕਰਕੇ ਮੰਨੀ ਜਾਂਦੇ ਆਂ। ਆਪਣੇ ਪਿੰਡ ਆਲਾ ਸੇਮਾ ਦੱਸਦਾ ਹੁੰਦਾ ਬਾਈ, ਆਪਦੇ ਤਾਈ ਦੇ ਫੁੱਲ ਪਾਉਣ ਗਿਆ ਸੀ। ਹੋ ਗਏ ਹੋਣਗੇ 20-25 ਵਰ੍ਹੇ। ਮੂੰਹ ਨ੍ਹੇਰੇ ਪਾਂਡਾ ਹੋਕਾ ਦਿੰਦੇ ਫਿਰਨ, ਅਖੇ ਹਰੀ ਲਓ, ਹਰੀ ਲਓ। ਸੇਮੇ ਨੇ ਦੋ ਪੈਸੇ ਦੇ ਕੇ ਪਿੱਪਲ ਦੇ ਪੱਤੇ 'ਤੇ ਰੱਖੀ ਪਾਈਆ ਕੁ ਹਰੀ ਲੈ ਲਈ। ਸੋਚਿਆ ਬਾਈ ਕੋਈ ਪ੍ਰਸ਼ਾਦ ਹੋਊ। ਨ੍ਹੇਰੇ 'ਚ ਹੀ ਖਾਣ ਲੱਗ ਪਿਆ। ਨਾਲੇ ਖਾਈ ਜਾਵੇ, ਨਾਲੇ ਕਹੇ, ਹਰੀਦੁਆਰ ਆਲਿਆਂ ਨੇ ਤੇਰੀ ਹਰੀ ਕਰਕੇ ਖਾਈ ਜਾਂਦੇ ਆਂ। ਉਹ ਸਵਾਦ ਤਾਂ ਗੋਹੇ ਵਰਗਾ ਹੀ ਆਉਂਦਾ। ਦਿਨ ਚੜ੍ਹੇ ਪਤਾ ਲੱਗਿਆ ਬਾਈ ਉਹ ਹਰੀ ਤਾਂ ਗਊਆਂ ਦਾ ਗੋਹਾ ਸੀ, ਜਿਹਦਾ ਪੋਚਾ ਦੇ ਕੇ ਉੱਥੇ ਲੋਕ ਰੋਟੀ ਟੁੱਕ ਪਕਾਉਂਦੇ ਸੀ। ਹੈ ਗੱਲ ਅਸਲੀ। ਦਮਨ ਨੇ ਹੁੰਗਾਰਾ ਭਰਿਆ। ਆਪਾਂ ਵੀ ਤਾਂ ਸਾਰੀ ਉਮਰ ਇਹੋ ਕੁਛ ਕਰਦੇ ਰਹੇ ਆਂ ਕਿ ਨਹੀਂ? ਬੱਸ ਐਵੇਂ ਭੁਲੇਖੇ 'ਚ ਹੀ ਬੀਤ ਗਈ ਸਾਰੀ, ਕਿ ਨਹੀਂ?
ਤੇ ਦੋਹੇਂ ਫੀਹ-ਫਾਹ ਕਰਕੇ ਹੱਸਣ ਲੱਗ ਪਏ। ਉਹਨਾਂ ਨੂੰ ਬੀਤੇ ਦੀ ਕੋਈ ਖੁਸ਼ੀ ਨਹੀਂ ਸੀ ਤੇ ਨਾ ਗ਼ਮ। ਬੱਸ ਬੀਤ ਗਈ ਸੋ ਬੀਤ ਗਈ, ਝੋਰਾ ਕਾਹਦਾ ਤੇ ਰਹਿੰਦੀ ਕਿਹੜਾ ਅੜੀ ਰਹਿ ਜੂਗੀ। ਐਵੇਂ ਉਹ ਬੀਤ ਜੂ। ਮੀਂਹ ਵਰ੍ਹਦਾ ਰਿਹਾ। ਲੋਕ ਘਰਾਂ ਅੰਦਰ ਦੜੇ ਰਹੇ। 3 ਦਿਨ ਝੜੀ ਲੱਗੀ ਰਹੀ। ਚੌਥੇ ਦਿਨ ਅਚਾਨਕ ਬੱਦਲ ਪਾਟ ਗਏ ਤੇ ਅੱਗ ਵਾਂਗ ਤਪਦਾ ਸੂਰਜ ਪਹਿਲਾਂ ਬੱਦਲਾਂ ਵਿੱਚੋਂ ਝਾਤ ਮਾਰਦਾ ਰਿਹਾ, ਪਰ ਰੋਟੀ ਵੇਲੇ ਤਾਈਂ ਸਿੱਧਾ ਪਿੰਡ ਉੱਤੇ ਆਪਣੀ ਤਪਸ਼ ਦਾ ਕਹਿਰ ਵਰ੍ਹਾਉਣ ਲੱਗ ਪਿਆ। ਪਿਛਲੇ ਮੀਂਹ ਵਾਂਗ ਹੀ ਆਥਣ ਤੱਕ ਧੁੱਪ ਕਾਰਨ ਹੀ ਗਿੱਲੇ ਬਨੇਰੇ ਪਹਿਲਾਂ ਭਾਫਾਂ ਛੱਡਣ ਲੱਗ ਪਏ, ਫਿਰ ਕੰਧਾਂ ਪਾਟਣ ਲੱਗ ਪਈਆਂ। ਕਈਆਂ ਘਰਾਂ ਦੇ ਪੁਰਾਣੇ ਕੋਠੇ ਛੱਤਾਂ ਦੇ ਭਾਰ ਨਾਲ ਹੀ ਮਿੱਟੀ ਦਾ ਢੇਰ ਬਣ ਗਏ। ਮੰਜੇ, ਪੀੜ੍ਹੀਆਂ, ਸੰਦੂਖ ਤੇ ਲੀੜੇ-ਕੱਪੜੇ ਮਲਬੇ ਹੇਠ ਦੱਬੇ ਗਏ। ਆਂਢ-ਗੁਆਂਢ ਦੇ ਬੰਦਿਆਂ ਦੀ ਮਦਦ ਨਾਲ ਜਿਹੜਾ ਸਮਾਨ ਵੀ ਬਚ ਸਕਿਆ, ਬਚਾ ਲਿਆ। ਸਭ ਤੋਂ ਮੰਦੀ ਹਾਲਤ ਉਹਨਾਂ ਘਰਾਂ ਦੀ ਸੀ ਜਿਨ੍ਹਾਂ ਦਾ ਇੱਕੋ ਕੋਠਾ ਸੀ, ਉਹ ਵੀ ਢਹਿ ਗਿਆ। ਕਈ ਘਰ ਅਜਿਹੇ ਸਨ ਜਿਨ੍ਹਾਂ ਕੋਲ ਢਹਿ ਗਏ ਕੋਠੇ ਮੁੜ ਛੱਤਣ ਦੀ ਹਿੰਮਤ ਨਹੀਂ ਸੀ। ਅਜਿਹਾ ਕਹਿਰ ਅਨੇਕਾਂ ਘਰਾਂ ਲਈ ਪਰਲੋ ਦਾ ਹੀ ਦੂਜਾ ਨਾਂ ਸੀ। ਦੋ-ਦੋ ਦਿਨ ਲੋਕਾਂ ਨੂੰ ਢਹੇ ਕੰਧਾਂ ਕੋਠਿਆਂ ਵਿੱਚੋਂ ਸਮਾਨ ਕੱਢਦਿਆਂ ਲੱਗ ਗਿਆ। ਵਿਹੜੇ ਵਿੱਚ ਚਾਰ ਇੱਟਾਂ ਰੱਖ ਕੇ ਆਟਾ ਤੇ ਚਾਰ ਭਾਂਡੇ ਵੀ ਗੁਆਂਢੀਆਂ ਤੋਂ ਮੰਗ ਕੇ ਰੋਟੀਆਂ ਪਕਾਉਣੀਆਂ ਪਈਆਂ। ਆਪ ਤਾਂ ਭੁੱਖੇ ਵੀ ਸੌਂ ਜਾਂਦੇ, ਪਰ ਨਿਆਣਿਆਂ ਦੀ ਭੁੱਖ ਦਾ ਕੋਈ ਕੀ ਕਰੇ? ਸੰਮਣ ਚਿੱਕੜ ਮੇਦਾ ਅਜਿਹੇ ਸਾਰੇ ਘਰਾਂ ਦੀ ਖ਼ਬਰ-ਸਾਰ ਲੈਣ ਗਿਆ। ਜੋ ਹਾਲ ਅੱਖੀਂ ਦੇਖਿਆ, ਉਹ ਬਰਦਾਸ਼ਤ ਕਰਨਾ ਵੀ ਮੁਸ਼ਕਲ ਸੀ। ਇੱਕ ਦੋ ਘਰੀਂ ਤਾਂ ਉਹ ਧਰਵਾਸ ਦੇ ਵੀ ਚਾਰ ਸ਼ਬਦ ਨਹੀਂ ਬੋਲ ਸਕਿਆ। ਮਨ ਬੇਚੈਨ ਹੋ ਜਾਂਦਾ, ਅੱਖਾਂ ਭਰ ਆਉਂਦੀਆਂ। ਹੋਰ ਕੁਝ ਸੁੱਝਦਾ ਵੀ ਨਹੀਂ ਸੀ। ਅਜਿਹੇ ਵੇਲੇ ਸਹਾਰਾ ਦੇਵੇ ਦੇ ਨਾਲ ਹੋਣ ਦਾ ਹੁੰਦਾ ਸੀ, ਉਹ ਵੀ ਖੁੱਸ ਚੁੱਕਿਆ ਸੀ। ਇੰਜ ਮਹਿਸੂਸ ਹੁੰਦਾ ਸੀ ਜਿਵੇਂ ਸੱਜੀ ਬਾਂਹ ਦੇ ਮੋਢੇ ਦਾ ਗੁਲੀਆ ਨਿਕਲਣ ਕਰਕੇ ਖੂੰਡੀ ਵੀ ਨਾ ਉਗਾਸੀ ਜਾਂਦੀ ਹੋਵੇ। ਤੁਰਦਿਆਂ ਉਹ ਵੀ ਘੜੀਸਣੀ ਪੈਂਦੀ। ਤੀਜੇ ਦਿਨ ਅਲੋਕਾਰ ਘਟਨਾ ਵਾਪਰੀ। ਸਾਰੇ ਫੌਜੀ ਆਪਣੇ ਟੈਂਟ ਪੁੱਟ ਕੇ ਪਤਾ ਨਹੀਂ ਕਦੋਂ ਸਾਰਾ ਥਾਂ ਖਾਲੀ ਕਰ ਗਏ। ਡੇਰੇ ਵਿੱਚ ਵੀ ਸੁੰਨ-ਸਰਾਂ ਸੀ। ਸ਼ਾਇਦ ਪੁਲਿਸ ਵਾਲੇ ਵੀ ਡੇਰਾ ਖਾਲੀ ਕਰ ਗਏ ਸੀ। ਘੋੜੇ ਨਹੀਂ ਸਨ ਦਿਸਦੇ। ਜੇ ਸੰਤਾਂ ਵਾਲੀ ਕੁਟੀਆ ਵਿੱਚ ਅਜੇ ਦੋ-ਚਾਰ ਬੈਠੇ ਹੋਣ, ਉਹਨਾਂ ਦਾ ਕਿਸੇ ਨੂੰ ਪਤਾ ਨਹੀਂ ਸੀ। ਕੋਈ ਵੀ ਅੰਦਰ ਜਾ ਕੇ ਪਤਾ ਨਹੀਂ ਸੀ ਕਰਨਾ ਚਾਹੁੰਦਾ। ਪਿਛਲੇ ਦਿਨਾਂ ਦੀ ਦਹਿਸ਼ਤ ਕਾਰਨ ਪਿੰਡ ਦੇ ਬੰਦੇ ਸਹਿਮੇ ਹੋਏ ਸਨ। ਕਈ ਨੌਜਵਾਨ ਡੇਰੇ ਕੋਲੋਂ ਲੰਘਦੇ ਉੱਧਰ ਕੌੜ-ਕੌੜ ਝਾਕਦੇ ਲੰਘ ਜਾਂਦੇ, ਪਰ ਅੰਦਰ ਕੁਝ ਨਹੀਂ ਸੀ ਦਿਸਦਾ। ਸੰਮਣ ਨੂੰ ਪਤਾ ਲੱਗਿਆ ਤਾਂ ਉਹ ਚੁੱਪ-ਚਪੀਤਾ ਡੇਰੇ ਵੱਲ ਤੁਰ ਪਿਆ। ਚਿੱਕੜ ਵਿੱਚ ਸੱਜਾ ਪੈਰ ਤੇ ਖੂੰਡੀ ਤਿਲਕ ਗਈ। ਕਈ ਥਾਵਾਂ ਤੇ ਤਾਂ ਡਿੱਗਣੋਂ ਮੁਸ਼ਕਲ ਨਾਲ ਬਚਿਆ। ਡੇਰੇ ਦਾ ਖਿੜਕ ਖੋਲ੍ਹਣ ਲੱਗਿਆ ਤਾਂ ਉਹਦਾ ਉਤਲਾ ਬਲਾ ਟੇਢਾ ਹੋ ਕੇ ਟੁੰਡੇ ਦੀ ਬਾਂਹ ਵਾਂਗ ਲਮਕ ਗਿਆ।
ਉਸ ਦੇ ਭਿੱਜੜ ਖੜਾਕ ਨਾਲ ਸੰਤਾਂ ਵਾਲੀ ਕੁਟੀਆ ਅੰਦਰੋਂ ਇੱਕ ਪੁਲਸੀਆ ਅਲੀ-ਅਲੀ ਕਰਦਾ ਬਾਹਰ ਆਇਆ ਤਾਂ ਸੰਮਣ ਉਤਾਂਹ ਝਾਕਿਆ। ਸਿਪਾਹੀ ਨੇ ਕੱਲੀ ਨਿੱਕਰ ਪਾਈ ਹੋਈ ਸੀ। ਬਾਹਰ ਨੂੰ ਨਿਕਲੇ ਢਿੱਡ ਤੇ ਛਾਤੀ ਉੱਤੇ ਉਂਗਲ-ਉਂਗਲ ਜੱਤ ਸੀ। ਭਾਰੀਆਂ ਮੁੱਛਾਂ ਨੂੰ ਰੱਸੇ ਵਾਂਗ ਵੱਟ ਚਾੜ੍ਹਿਆ ਹੋਇਆ ਸੀ। ਸਿਰ ਦੇ ਵਾਲ ਝਾਫੇ ਵਾਂਗ ਖਿੱਲਰੇ ਹੋਏ ਸਨ ਚੌੜੇ ਤੇ ਕਾਲੇ ਚਿਹਰੇ ਉੱਤੇ। ਬਾਹਰ ਨੂੰ ਨਿਕਲਦੀਆਂ ਲਾਲ ਅੱਖਾਂ ਡਰਾਉਣੀਆਂ ਲੱਗਦੀਆਂ ਸਨ। "ਕੀ ਗੱਲ ਐ ਬਾਬਾ, ਕਿਵੇਂ ਮੂੰਹ ਚੱਕੀ ਆਉਣਾ?" ਪੁਲਸੀਏ ਦੀ ਆਵਾਜ਼ ਭਾਰੀ, ਖਰਮੀ ਤੇ ਇੰਨੀ ਓਪਰੀ ਸੀ ਕਿ ਸੰਮਣ ਖਿੜਕ ਦੇ ਅੰਦਰ ਜਾ ਕੇ ਰੁਕ ਗਿਆ। "ਭਾਈ, ਮੈਂ ਤਾਂ ਥੋਡੇ ਅਫ਼ਸਰ ਨੂੰ ਮਿਲਣ ਆਇਆਂ।" "ਕਿਉਂ, ਉਹਤੋਂ ਡੋਕੇ ਲੈਣੇ ਆ? ਉਹ ਤਾਂ ਕੱਲ੍ਹ ਦਾ ਸ਼ਹਿਰ ਗਿਆ, ਪਤਾ ਨਹੀਂ ਕਦੋਂ ਮੁੜੇ। ਅਸੀਂ ਇੱਥੇ ਤਿੰਨ ਜਾਣੇ ਆਂ। ਜੇ ਕਿਸੇ ਦੀ ਤੌਣੀ ਲਾਉਣੀ ਐ ਤਾਂ ਦੱਸ, ਦੇਖੀਂ ਫਿਰ ਕਿਵੇਂ ਲਾਉਂਦੇ ਆਂ।" "ਵਾਹ ਜਵਾਨਾ, ਸ਼ਾਬਾਸ਼ ਏ," ਸੰਮਣ ਨੇ ਕੁਝ ਸਖ਼ਤ ਆਵਾਜ਼ 'ਚ ਕਿਹਾ। "ਅਜੇ ਤੌਣੀਆਂ ਲਾਉਣ ਦੀ ਕੋਈ ਕਸਰ ਰਹਿ ਗਈ, ਜਿਹੜਾ ਐਸਾ ਬੋਲ ਕੁਬੋਲ ਬੋਲਦੇ ਓ? ਹੋਰ ਅਸੀਂ ਇੱਥੇ ਮੰਗਣੇ 'ਤੇ ਆਏ ਆਂ ਕਿ ਸਾਨੂੰ ਤੁਸੀਂ ਨਾਈ ਦੇ ਹੱਥ ਗੰਢ ਭੇਜ ਕੇ ਸੱਦਿਆ ਸੀ? ਜਿਹੜੀ ਸਰਕਾਰ ਦੇ ਮੁਲਾਜ਼ਮ ਆਂ, ਉਹ ਸਾਨੂੰ ਤਨਖ਼ਾਹ ਚਰੀ ਗਵਾਰਾ ਬੀਜਣ ਦੀ ਤਾਂ ਨਹੀਂ ਦਿੰਦੀ। ਜਿਹੜਾ ਸਾਡਾ ਕੰਮ ਉਹੀ ਕਰਨਾ। ਹੋਰ ਥੋਡੇ ਪਿੰਡ ਆਲੇ ਬੂਵਣੇ ਸਾਧ ਨੂੰ ਮੱਥਾ ਟੇਕਣ ਤਾਂ ਨਹੀਂ ਆਏ ਬਈ ਉਹ ਸਾਨੂੰ ਪੁੱਤ ਬਖ਼ਸ਼ੂਗਾ।" ਉਹ ਬੋਲਦਾ ਵੀ ਮੁੱਛਾਂ ਨੂੰ ਵੱਟ ਦਿੰਦਾ, ਕਦੇ ਖੱਬੀ ਤੇ ਕਦੇ ਸੱਜੀ ਮੁੱਛ ਨੂੰ ਅੱਖਾਂ ਨੀਵੀਆਂ ਕਰਕੇ ਦੇਖੀ ਜਾਂਦਾ ਸੀ, ਜਿਵੇਂ ਮੁੱਛਾਂ ਨੂੰ ਵੱਟ ਚਾੜ੍ਹਨਾ ਵੀ ਉਹਦੀ ਡਿਊਟੀ 'ਚ ਸ਼ਾਮਲ ਹੋਵੇ। ਸੰਮਣ ਦਾ ਰਹਿੰਦਾ ਸਾਹ ਸੱਤ ਵੀ ਜਵਾਬ ਦੇ ਗਿਆ। ਉੱਥੋਂ ਹੀ ਖਿੜਕ ਤੋਂ ਬਾਹਰ ਆ ਗਿਆ, ਪਰ ਪੁਲਸੀਏ ਨੇ ਹੋਰ ਵੀ ਕਰੁੱਖ ਆਵਾਜ਼ ਨਾਲ ਹੋਕਰਾ ਮਾਰਿਆ, "ਓਏ ਬੁੜ੍ਹਿਆ, ਆਹ ਖਿੜਕ ਤਾਂ ਸੂਤ ਕਰ ਜਾ ਕਿ ਪਿੰਡ ਦੇ ਕੁੱਤੇ ਸਾਡੇ ਮਗਰ ਪਾਉਣੇ ਆ।" ਪਰ ਸੰਮਣ ਨੇ ਪਿੱਛੇ ਭੌਂ ਕੇ ਨਹੀਂ ਦੇਖਿਆ। ਸਿਪਾਹੀ ਬੁੜਬੁੜ ਕਰਦਾ, ਉਵੇਂ ਮੁੱਛਾਂ ਨੂੰ ਵੱਟ ਦਿੰਦਾ ਖਿੜਕ ਵੱਲ ਤੁਰਿਆ ਆਇਆ। ਪਿੰਡ ਵੱਲ ਤੁਰੇ ਜਾਂਦੇ ਸੰਮਣ ਵੱਲ ਸਿਸਤ ਲਾ ਕੇ ਝਾਕਦਿਆਂ ਉਸ ਦੀਆਂ ਅੱਖਾਂ ਹੋਰ ਲਾਲ ਹੋ ਗਈਆਂ। ਆਥਣ ਤਾਈਂ ਪਿੰਡ ਵਿੱਚ ਡਿੱਗੇ ਕੋਠਿਆਂ ਤੇ ਕੰਧਾਂ ਦੀ ਗਿਣਤੀ ਹੋਰ ਵਧ ਗਈ। ਹਰੇਕ ਪੱਤੀ ਵਿੱਚ ਦੋ-ਦੋ, ਤਿੰਨ-ਤਿੰਨ ਕੋਠੇ ਜਾਂ ਕੰਧਾਂ ਢਹਿ ਗਏ ਸਨ। ਸੰਮਣ ਨਿਰਾਸ਼, ਉਦਾਸ ਤੇ ਨਿਤਾਣਾ ਹੋਇਆ ਵੀ ਉਹਨਾਂ ਘਰਾਂ 'ਚ ਗੇੜੇ ਮਾਰਦਾ ਤੇ ਆਂਢੀਆਂ-ਗੁਆਂਢੀਆਂ ਨੂੰ ਜੋ ਵੀ ਮਦਦ ਉਹ ਕਰ ਸਕਦੇ ਸੀ, ਵਾਰ-ਵਾਰ ਯਾਦ ਕਰਵਾਉਂਦਾ ਰਿਹਾ। ਕੁਝ ਲੋਕ ਉਹਦੇ ਕਹੇ-ਕਹਾਏ ਜੋ ਵੀ ਸਰਿਆ ਬਣਿਆ ਕਰਦੇ ਰਹੇ, ਪਰ ਕਈ ਡਿੱਗੇ ਕੋਠਿਆਂ ਕੰਧਾਂ ਦਾ ਤਮਾਸ਼ਾ ਹੀ ਦੇਖਦੇ ਲੱਗੇ। ਸੰਮਣ ਨੂੰ ਗੁੱਸਾ ਵੀ ਆਇਆ, ਪਰ ਅੰਦਰੇ ਅੰਦਰ ਪੀ ਗਿਆ। ਸਾਰੀ ਉਮਰ ਹੀ ਲੋਕਾਂ ਨਾਲ ਵਾਹ ਪੈਂਦਾ ਰਿਹਾ ਸੀ। ਉਹਦਾ ਇਹੋ ਅਨੁਭਵ ਸੀ ਕਿ ਮਾੜੇ ਬੰਦੇ ਕੁੱਤੇ ਦੀ ਪੂਛ ਵਰਗੇ ਹੁੰਦੇ ਹਨ, ਜਿਹੜੀ ਜੇ 12 ਸਾਲ ਵੰਝਲੀ 'ਚ ਪਾਈ ਰੱਖੀਏ, ਫਿਰ ਵੀ ਸਿੱਧੀ ਨਹੀਂ ਹੁੰਦੀ। ਅਜਿਹੇ ਬੰਦਿਆਂ ਨਾਲ ਉਹਨੇ ਕਦੇ ਝਗੜਾ ਮੁੱਲ ਨਹੀਂ ਸੀ ਲਿਆ, ਪਰ ਜਿਹੜੇ ਅਜਿਹੀ ਮੁਸੀਬਤ ਵੇਲੇ ਤਮਾਸ਼ਬੀਨ ਬਣੇ ਰਹਿਣ, ਉਹਨਾਂ 'ਤੇ ਬਹੁਤ ਗੁੱਸਾ ਆਉਂਦਾ ਤੇ ਮਨ ਬੇਚੈਨ ਹੋ ਜਾਂਦਾ।
ਸਾਰੇ ਪਿੰਡ ਦਾ ਇੱਕ ਗੇੜਾ ਹੋਰ ਲਾ ਕੇ ਘਰ ਮੁੜਿਆ ਤਾਂ ਸਰੀਰ ਵੀ ਝੂਠਾ ਪੈ ਗਿਆ ਲੱਗਿਆ। ਕੰਧ ਦੀ ਛਾਵੇਂ ਪਏ ਮੰਜੇ 'ਤੇ ਬੈਠਣ ਸਾਰ ਲੰਬਾ ਪੈ ਗਿਆ। ਮਨ ਉਦਾਸ ਹੋਣ ਕਰਕੇ ਜਿਵੇਂ ਅੰਗਾਂ 'ਚ ਸਾਹ ਸੱਤ ਨਹੀਂ ਸੀ ਰਿਹਾ। ਕੰਧ ਵੱਲ ਮੂੰਹ ਕਰਕੇ ਪਿਆ ਤਾਂ ਕੰਧ ਕਈ ਥਾਵਾਂ ਤੋਂ ਪਾਟਦੀ ਲੱਗੀ। ਕੁਝ ਬੇਚੈਨੀ ਮਹਿਸੂਸ ਹੋਈ ਤਾਂ ਮੂੰਹ ਉਤਾਣੇ ਲੇਟ ਕੇ ਨੀਲੇ ਸਾਫ਼ ਆਸਮਾਨ 'ਤੇ ਚਿੱਟੇ ਹੌਲੇ ਬੱਦਲ ਹਵਾ 'ਚ ਉੱਡਦੇ ਭੱਬੂਆਂ ਵਾਂਗ ਚੜ੍ਹਦੇ ਤੋਂ ਛਿਪਦੇ ਵੱਲ ਜਾਂਦੇ ਦਿਸੇ। ਉਹਨਾਂ ਵੱਲ ਗਹੁ ਨਾਲ ਤੱਕਦਾ ਰਿਹਾ, ਪਰ ਬੇਚੈਨੀ ਨਹੀਂ ਘਟੀ। ਬਾਪੂ, ਆਹ ਤਾਂ ਹੋਰ ਹੀ ਕੁਝ ਹੋ ਗਿਆ। ਅੰਦਰ ਆਉਂਦਿਆਂ ਮੰਜੇ ਦੀ ਵਾਹੀ ਉੱਤੇ ਬਹਿ ਕੇ ਗਿੰਦਰ ਨੇ ਚਿੰਤਾ ਨਾਲ ਕਿਹਾ, ਪਹਿਲਾਂ ਜਿਹੜੀ ਕਸਰ ਪੁਲਸੀਆਂ ਤੋਂ ਰਹਿ ਗਈ ਸੀ, ਉਹ ਹੁਣ ਰੱਬ ਪੂਰੀ ਕਰੀ ਜਾਂਦਾ। ਐਂ ਤਾਂ ਪਿੰਡ ਜਮਾਂ ਹੀ ਥੇਹ ਬਣ ਜੂ। ਪਹਿਲਾਂ ਕਿਹੜਾ ਕਸਰ ਰਹੀ ਐ ਥੇਹ 'ਚ? ਅੱਧੇ ਘਰਾਂ ਨੇ ਤਾਂ ਬਹੂਆਂ ਨਿਆਣੇ ਸਹੁਰੀਂ ਤੋਰ ਤੇ। ਕਈ ਘਰਾਂ ਦੇ ਬੰਦੇ ਆਪ ਰੋਟੀਆਂ ਥੱਪਦੇ ਐ। ਇਹ ਤਾਂ ਕੁਦਰਤ ਦੀ ਖੇਡ ਐ, ਖ਼ਬਰੇ ਉਹਨੂੰ ਕੀ ਭਾਉਂਦੀਆਂ। ਇਹ ਚੰਗੀ ਖੇਡ ਐ ਕੁਦਰਤ ਦੀ। ਐਸੀ ਕੁਦਰਤ ਦਾ ਮਾਲਕ ਕੋਈ ਨਹੀਂ ਜਿਹੜਾ ਗੁੱਤੋਂ ਫੜ ਕੇ ਚਾਰ ਛਿੱਤਰ ਮਾਰੇ ਤਾਂ ਪੁੱਛੇ, ਬਾਈ ਤੂੰ ਇਹ ਰੱਥ ਕੀ ਫੜਿਆ? ਇਹ ਗੱਲਾਂ ਕਹਿਣੀਆਂ ਸੌਖੀਆਂ, ਕਰਨੀਆਂ ਬਹੁਤ ਮੁਸ਼ਕਲ ਐ। ਜਦੋਂ ਸਾਉਣ 'ਚ ਮੀਂਹ ਨਹੀਂ ਪੈਂਦਾ ਤਾਂ ਸਾਰਾ ਪਿੰਡ ਚੌਲਾਂ ਦੀਆਂ ਦੇਗਾਂ ਬਾਲ ਕੇ ਪੁੰਨ-ਦਾਨ ਕਰਦਾ। ਫੇਰ ਵੀ ਜੇ ਇੰਦਰ ਦੇਵਤਾ ਨਹੀਂ ਸੁਣਦਾ ਤਾਂ ਕੀ ਉਹਦੇ ਡਾਂਗ ਮਾਰੇ ਕੋਈ? ਸਾਨੂੰ ਤਾਂ ਜੇ ਕਿਤੇ ਥਿਆ ਜੇ, ਅਸੀਂ ਤਾਂ ਲੱਤਾਂ ਬਾਹਾਂ ਤੋੜ ਕੇ ਸਾਰੀ ਉਮਰ ਮੰਜੇ 'ਤੇ ਪੈਣ ਜੋਗਾ ਕਰ ਦੇਈਏ। ਪਰ ਕੁਛ ਤਾਂ ਆਹ ਪੁੱਠੀ ਮੱਤ ਆਲੀ ਸਰਕਾਰ ਨੇ ਵਖ਼ਤ ਪਾ ਛੱਡਿਆ ਤੇ ਉਹ ਆਹ ਪਰਲੋ ਆ ਗਈ। ਵਾਹੇ ਖੇਤ ਬੀਜੇ ਨਹੀਂ ਗਏ, ਹੁਣ ਪਤਾ ਨਹੀਂ ਕੀ ਬਣੂ। ਇਹ ਭਾਈ ਪਹਿਲੀ ਵਾਰੀ ਤਾਂ ਨਹੀਂ ਹੋਈ, ਸਾਡੀ ਤਾਂ ਸਾਰੀ ਉਮਰ ਲੰਘ ਗਈ। ਕਿੰਨੇ ਵਾਰੀ ਕਾਲ ਪਿਆ ਹੈ, ਕਿੰਨੇ ਵਾਰੀ। ਜਿਹੜੇ ਮੀਂਹਾਂ ਨੂੰ ਤਰਸਦੇ ਰਹੇ ਆਂ, ਉਹੀ ਪਿੰਡ ਢਾਹੁਣ ਨੂੰ ਲੱਗ ਪੈਂਦੇ ਆ। ਉਹੀ ਪਿੰਡ ਨੂੰ ਢਾਹੁਣ ਲੱਗ ਪੈਂਦੇ ਆ। ਫਿਰ ਕਿਹਨੂੰ ਕੁਝ ਕਹੀਏ ਬਈ, ਇੰਨਾ ਕਹਿਰ ਨਾ ਵਰਤਾਵੇ। ਹੋ ਤਾਂ ਬਾਪੂ ਸਾਰਾ ਕੁਝ ਜਾਣਦਾ, ਬੱਸ ਇੱਕ ਤਾਂ ਸੰਮ੍ਹਾਂ ਆਲੀ ਡਾਂਗ ਚਾਹੀਦੀ ਐ ਤੇ ਦੂਜਾ ਡਾਂਗ ਵਹਾਉਣ ਆਲਾ ਚਾਹੀਦਾ। ਫਿਰ ਭੂਤਨੇ ਵੀ ਨੱਚਣ ਲੱਗ ਜਾਂਦੇ ਆ। ਉਹ ਵੀ ਸਭ ਵਾਹਣ ਵਾਹ ਕੇ ਦੇਖੇ ਐ ਕਾਕਾ। ਜਦੋਂ ਥੋਡੀ ਉਮਰ 'ਚ ਹੁੰਦੇ ਸੀ, ਐਂ ਸੋਚਦੇ ਹੁੰਦੇ ਸੀ ਬਈ ਇੱਕ ਹੱਥ 'ਚ ਦਿੱਲੀ ਤੇ ਦੂਜੇ 'ਚ ਲਾਹੌਰ ਰੱਖ ਕੇ ਦੋਹਾਂ ਨੂੰ ਮਿੱਟੀ ਦੇ ਖੇਡਣਿਆਂ ਵਾਂਗੂੰ ਭੰਨ ਕੇ ਇੱਟ ਨਾਲ ਇੱਟ ਵਜਾ ਦੇਵਾਂਗੇ। ਜਦੋਂ ਰਾਜੇ ਦੇ ਫੌਜੀਆਂ ਪੁਲਸੀਆਂ ਦਾ ਖ਼ਿਆਲ ਆ ਜਾਂਦਾ ਤਾਂ 100 ਵਾਰੀ ਸੋਚਣਾ ਪੈਂਦਾ ਬਈ ਕਿਤੇ ਆਪਦੇ ਸਿੰਗ ਹੀ ਨਾ ਭੰਨਾ ਬੈਠੀਏ। ਆਹੀ ਤਾਂ ਗੱਲ ਐ, ਲੜਾਈ ਕਦੇ ਸੋਚ ਕੇ ਲੜੀਦੀ ਨਹੀਂ। ਆਪਾਂ ਕਹਿੰਦੇ ਹੁੰਨੇ ਆਂ ਬਈ ਲੜਾਈ ਦੇ ਤਾਂ ਹੁੰਦੇ ਹੀ ਢਾਈ ਫੱਟ ਐ, ਤੀਜਾ ਹੁੰਦਾ ਈ ਨਹੀਂ। ਜਿਹੜਾ ਪਹਿਲ ਕਰ ਸੋ ਮੀਰੀ, ਦੂਜਾ ਫਾਡੀ। ਹੁਣ ਤਾਂ ਭਾਈ ਥੋਡਾ ਪੈਰ, ਜੋ ਮਰਜ਼ੀ ਕਰੋ, ਸਾਡੇ ਸਮੇਂ ਤਾਂ ਬੀਤ ਗਏ, ਸਮੋ ਸਮੋ ਸਮਰੱਥ।
ਸਮਾਂ ਤਾਂ ਕਦੇ ਕਿਸੇ ਦਾ ਮੁਥਾਜ ਨਹੀਂ ਰਿਹਾ, ਬੰਦਾ ਹੀ ਸਮੇਂ ਦਾ ਮੁਥਾਜ ਹੁੰਦਾ ਏ। ਗਿੰਦਰ ਹੋਰ ਬਹਿਸ ਕੀਤੇ ਬਿਨਾਂ ਮੁੜ ਬਾਹਰ ਨਿਕਲ ਗਿਆ। ਸੰਮਣ ਛੋਟੀ ਬਹੂ ਤੇ ਦੋਹੇਂ ਪੋਤਿਆਂ ਵੱਲ ਝਾਕਦਾ ਰਿਹਾ, ਜਿਹੜੇ ਅੰਦਰ-ਬਾਹਰ ਇਉਂ ਤੁਰੇ ਫਿਰਦੇ ਸਨ ਜਿਵੇਂ ਰਾਹ ਭੁੱਲ ਗਏ ਹੋਣ। ਫਿਰ ਇੰਜ ਵੀ ਮਹਿਸੂਸ ਹੋਇਆ ਕਿ ਕਿਤੇ ਆਪ ਹੀ ਤਾਂ ਰਾਹ ਨਹੀਂ ਭੁੱਲ ਗਿਆ। ਧੰਨਵਾਦ।